ਮੇਰਾ ਮੰਨਣਾ ਵਾ ਕਿ Justin Trudeau ਦਾ ਜਾਣਾ ਭਾਰਤ ਅਤੇ Punjab ਦੇ ਲੋਕਾਂ ਵਾਸਤੇ ਖਾਸ ਮਹੱਤਤਾ ਰੱਖਦਾ। ਪਹਿਲਾਂ ਮੈਂ ਆਪਾਂ ਭਾਰਤ ਦੀ ਗੱਲ ਕਰਦੇ ਹਾਂ। ਇਹਦੇ ਨਾਲ ਕੋਈ ਸ਼ੱਕ ਨਹੀਂ ਕਿ ਭਾਰਤ ਦੇ ਨਾਲ ਰਿਸ਼ਤਿਆਂ ਦੇ ਵਿੱਚ ਕਾਫੀ ਤਣਾਅ ਜਿਹੜਾ ਵਾ ਪਿਛਲੇ ਦੋ ਸਾਲ ਤੋਂ ਇੱਕ ਡਾਊਨਟਰਨ, ਡੈਫੀਨਿਟ ਡਾਊਨਟਰਨ ਨੋਟਿਸ ਕੀਤਾ ਵਾ, ਔਰ ਗੱਲਬਾਤ ਦੇ ਰਸਤੇ ਬੰਦ ਹੋ ਗਏ ਔਰ ਇੱਕ ਦੂਜੇ ਦੇ ਜਿਹੜੇ ਡਿਪਲੋਮੈਟਸ ਨੇ ਉਹਨਾਂ ਨੂੰ ਐਕਸਪੈਲ ਕਰਨਾ ਪਿਆ। ਔਰ ਭਾਰਤ ਨੂੰ ਆਸ ਆ ਕਿ ਜਿਹੜਾ ਅਗਲਾ ਲੀਡਰ ਹੋਊਗਾ, ਸ਼ਾਇਦ ਉਹਨਾਂ ਨੂੰ ਆਸ ਆ ਕਿ ਜੇ ਕੰਜ਼ਰਵੇਟਿਵ ਸਰਕਾਰ ਬਣਦੀ ਆ ਤਾਂ ਸ਼ਾਇਦ ਪੋਲੀਵਰ ਲੀਡਰ ਹੋ ਜਾਣਗੇ, ਤੇ ਉਹਨਾਂ ਨੂੰ ਲੱਗਦਾ ਵਾ ਕਿ ਰਿਸ਼ਤਿਆਂ ਦੇ ਵਿੱਚ ਬਿਹਤਰੀ ਹੋਵੇਗੀ। ਕੁਝ ਬਿਹਤਰੀ ਜ਼ਰੂਰ ਹੋ ਸਕਦੀ ਆ, ਲੇਕਿਨ Canada ਦੇ ਆਪਣੇ ਰੂਲਸ ਰੈਗੂਲੇਸ਼ਨਸ ਨੇ, ਮੇਰਾ ਖਿਆਲ ਆ ਕਿ ਬਹੁਤਾ ਫਰਕ ਨਹੀਂ ਪੈ ਸਕਣਾ। ਹਾਂ, ਉੱਨੀ ਇੱਕੀ ਦਾ ਫਰਕ ਤੇ ਜ਼ਰੂਰ ਪੈ ਸਕਦਾ ਵਾ। ਮੈਂ ਜਿਵੇਂ ਹੁਣੇ ਦੱਸ ਕੇ ਹਟਿਆ ਵਾਂ ਕਿ Canada ਦੇ ਵਿੱਚ charter of rights ਆ, ਲੋਕੀ ਖੁੱਲੀ ਗੱਲਬਾਤ ਕਰ ਸਕਦੇ ਆ। ਮੈਂ ਜਿਵੇਂ ਹੁਣੇ ਦੱਸਿਆ ਵਾ ਕਿ ਕਿਊਬੈਕ ਦੇ ਲੋਕ ਜਿਹੜੇ ਨੇ ਉਹ ਖੁੱਲ ਕੇ ਇੱਕ ਵੱਖਰਾ ਉਹ ਵੱਖਰਾ ਹੋਣਾ ਚਾਹੁੰਦੇ ਸੀਗੇ, ਸ਼ਾਇਦ ਇੱਕ ਜਾਂ ਦੋ ਵਾਰੀ ਉੱਥੇ ਰੈਫਰੈਂਡਮ ਵੀ ਹੋ ਚੁੱਕਾ ਵਾ। ਸੋ ਕਹਿਣ ਦਾ ਮਤਲਬ ਹੈ ਕਿ Canada ਇੱਕ ਬੜਾ ਵੱਖਰਾ ਮੁਲਕ ਆ। charter of rights ਨੂੰ ਖਤਮ ਕਰਨਾ ਬਹੁਤ ਮੁਸ਼ਕਲ ਹੋਵੇਗਾ, ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਵੀ ਬਹੁਤ ਮੁਸ਼ਕਲ ਹੋਊਗਾ। ਹਾਂ, ਕੁਝ ਨਵੀਂ ਸਰਕਾਰ ਬਣੇ ਤੇ ਹੋ ਸਕਦਾ ਕੁਝ ਤਬਦੀਲੀਆਂ ਜ਼ਰੂਰ ਆ ਜਾਣ, ਜਿਵੇਂ ਕਿ ਅਮਰੀਕਾ, ਜਿਵੇਂ ਕਿ ਯੂਕੇ, ਇੰਗਲੈਂਡ ਦੇ ਵਿੱਚ ਉਹਨਾਂ ਨੇ ਇੱਕ ਬਿੱਲ ਲਿਆਂਦਾ ਵਾ, ਸ਼ਾਇਦ ਦੋ ਹਜ਼ਾਰ ਛੇ ਦੇ ਵਿੱਚ ਇੱਕ ਕਾਨੂੰਨ ਬਣਿਆ ਸੀ ਕਿ ਗਲੋਰੀਫਿਕੇਸ਼ਨ ਆਫ ਟੈਰਰ ਇੱਕ ਕ੍ਰਾਈਮ ਹੈ ਉੱਥੇ। ਇਸ ਤਰ੍ਹਾਂ ਦੀ ਮੰਗ Canada 'ਚ ਵੀ ਉੱਠ ਰਹੀ ਆ। ਹੋ ਸਕਦਾ ਵਾ ਇਹੋ ਜਿਹਾ ਕਾਨੂੰਨ ਉੱਥੇ ਵੀ ਲਿਆਂਦਾ ਜਾਵੇ ਕਿ ਗਲੋਰੀਫਿਕੇਸ਼ਨ ਆਫ ਟੈਰਰ, ਤੁਸੀਂ ਆਪਣੀ ਗੱਲ ਕਹੋ, ਲੇਕਿਨ ਕਹਿਣਾ ਕਿ ਕਿਸੇ ਨੂੰ ਮਾਰਨਾ ਚੰਗੀ ਗੱਲ ਸੀ, ਉਹ ਸ਼ਾਇਦ ਇੱਕ ਜੁਰਮ ਹੋ ਸਕਦਾ ਵਾ। ਸੋ ਇਸ ਕਰਕੇ ਜੇ ਗਲੋਰੀਫਿਕੇਸ਼ਨ ਆਫ ਟੈਰਰ ਵਰਗਾ ਕਾਨੂੰਨ Canada ਚਾਹੁੰਦਾ ਵਾ ਤੇ ਭਾਰਤ ਸਰਕਾਰ ਸ਼ਾਇਦ ਉਹਦਾ ਸਵਾਗਤ ਕਰੂਗੀ। ਸੋ ਇਹੋ ਜਿਹੀਆਂ ਤਬਦੀਲੀਆਂ ਜ਼ਰੂਰ ਆ ਸਕਦੀਆਂ, ਲੇਕਿਨ ਵੱਡੇ ਪੱਧਰ ਦੇ ਉੱਤੇ charter of rights ਨੂੰ ਖਤਮ ਕਰਨਾ ਜਾਂ ਇੱਕ ਬਹੁਤ ਵੱਡੀ ਤਬਦੀਲੀ ਲਿਆਉਣੀ, ਇਹ ਮੇਰੇ ਖਿਆਲ ਗਲਤਫਹਿਮੀ ਹੋਊਗੀ ਜਿਹੜੇ ਲੋਕਾਂ ਨੂੰ ਲੱਗਦਾ ਵਾ ਕਿ ਨਵੀਂ ਸਰਕਾਰ ਉੱਥੇ ਆ ਕੇ ਕਰ ਸਕੂਗੀ। ਇਮੀਗ੍ਰੇਸ਼ਨ ਪਾਲਿਸੀਜ਼ ਦੇ ਵਿੱਚ ਡੈਫੀਨਿਟਲੀ ਇੱਕ ਤਬਦੀਲੀ Canada ਲਿਆ ਰਿਹਾ ਵਾ, ਆਲਰੇਡੀ ਸ਼ੁਰੂ ਹੋ ਗਈ ਆ, ਔਰ ਭਾਵੇਂ ਕੰਜ਼ਰਵੇਟਿਵ ਆਉਣ ਭਾਵੇਂ ਲਿਬਰਲ ਆਉਣ, ਉੱਥੇ ਜਿਸ ਤਰ੍ਹਾਂ ਦੀ ਇਮੀਗ੍ਰੇਸ਼ਨ ਪਾਲਿਸੀਜ਼ ਪਿਛਲੇ ਚਾਰ ਪੰਜ ਸਾਲ ਤੋਂ ਰਹੀਆਂ ਵਾ, ਉਹ ਹੁਣ ਕੁਝ ਕੁਝ ਸਾਲ ਤੇ ਨਹੀਂ ਕੰਟੀਨਿਊ ਹੋ ਸਕਣਗੀਆਂ। ਆਲਰੇਡੀ ਸਟੂਡੈਂਟ ਵੀਜ਼ਾ ਦੇ ਵਿੱਚ, ਵਰਕ ਵੀਜ਼ਾ ਦੇ ਵਿੱਚ ਕਟੌਤੀ ਲੱਗੀ ਹੈ ਔਰ ਮੇਰੇ ਖਿਆਲ ਇਹ ਕਟੌਤੀ ਜਿਹੜੀ ਆ ਕਈ ਸਾਲ ਚਾਲੂ ਰਹੂਗੀ। ਉਹਨਾਂ ਨੇ ਫੈਮਿਲੀ ਔਰ ਪੇਰੈਂਟਸ ਔਰ ਗ੍ਰੈਂਡ ਪੇਰੈਂਟਸ ਦੀ ਸਪਾਂਸਰਸ਼ਿਪ ਦੇ ਵਿੱਚ ਵੀ ਤਬਦੀਲੀ ਕੀਤੀ ਹੈ, ਮੇਰੇ ਖਿਆਲ ਉਹ ਵੀ ਚੇਂਜ ਉਹ ਲੱਗੀ ਰਹੂਗੀ। ਲੇਕਿਨ ਫਿਰ ਵੀ ਪ੍ਰੈਸ਼ਰ ਪਊਗਾ ਕਿ ਇਹਨਾਂ ਦੇ ਵਿੱਚ ਵੀ ਕੋਈ ਰਿਲੈਕਸੇਸ਼ਨ ਜ਼ਰੂਰ ਹੋਵੇ। ਸ਼ਾਇਦ ਸਕਿਲਡ ਲੇਬਰ ਜਿਹੜਾ ਵਾ ਉਹਨੂੰ ਹੁਣ ਹੋਰ ਹੁਲਾਰਾ ਮਿਲੂਗਾ, ਬੜਾਵਾ ਮਿਲੂਗਾ। Canada ਵੀ ਅਮਰੀਕਾ ਵਾਂਗੂ ਜਾਂ ਆਸਟ੍ਰੇਲੀਆ ਵਾਂਗੂ ਸਕਿਲਡ ਲੋਕਾਂ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰਨਗੇ।
ਪੋਲੀਵਰ ਜੇ ਉਹਨਾਂ ਦੀ ਸਰਕਾਰ ਬਣਦੀ ਹੈ, conservative party ਆਉਂਦੀ, ਉਹਨਾਂ ਨੇ ਆਲਰੇਡੀ ਕਿਹਾ ਵਾ ਕਿ ਇੱਕ ਇਮੀਗ੍ਰੇਸ਼ਨ ਦੇ ਵਿੱਚ ਸਲੋ ਡਾਊਨ ਦੀ ਇਸ ਵੇਲੇ ਲੋੜ ਆ। ਜਿਹੜੀ donald trump ਗੱਲ ਕਰ ਰਹੇ ਆ ਕਿ ਇਕਨੋਮਿਕ ਫੋਰਸ ਯੂਜ਼ ਕਰਕੇ ਅਸੀਂ Canada ਨੂੰ ਆਪਣੇ ਨਾਲ ਲਾ ਲਾਂਗੇ, ਇਕਵੰਜਾ ਇਕੱਕੀ ਸਟੇਟ ਬਣਾ ਲਾਂਗੇ, ਜਾਂ ਅਸੀਂ ਪਨਾਮਾ ਜਾਂ ਮੈਕਸੀਕੋ ਜਾਂ ਅਸੀਂ ਗ੍ਰੀਨਲੈਂਡ ਨੂੰ ਆਪਣੇ ਅੰਦਰ ਚਲਾ ਲਈਏ, ਇਹ ਉਹਦੀ ਇੱਛਾ ਜ਼ਰੂਰ ਹੋ ਸਕਦੀ ਹੈ, ਲੇਕਿਨ ਇਹ ਕੋਈ ਕੰਮ ਸੌਖਾ ਨਹੀਂ ਅਨਲੈਸ ਉੱਥੋਂ ਦੇ ਲੋਕ ਇਹ ਕਰਨਾ ਚਾਹੁੰਦੇ ਆ। ਸੋ ਮੈਨੂੰ ਨਹੀਂ ਲੱਗਦਾ ਕਿ Canada ਦੇ ਲੋਕ ਜਿਹੜੇ ਨੇ, ਕਿਉਂਕਿ Canada ਦੇ ਲੋਕ ਪੀਸ ਲਵਿੰਗ ਵੀ ਨੇ ਔਰ ਸਲੋ ਲਾਈਫ ਹੈ ਉੱਥੇ ਕਾਫੀ, ਸ਼ਾਇਦ ਉਹ ਕਿ ਅਮਰੀਕਾ ਦਾ ਹਿੱਸਾ ਵੱਡੀ ਤਾਦਾਦ ਵਿੱਚ ਬਣਨਾ ਚਾਹਣ। ਆਫਟਰ ਆਲ ਕੋਈ ਵੀ ਸੋਵਰੈਨਿਟੀ ਆਪਣੀ ਖਤਮ ਨਹੀਂ ਕਰਦਾ। ਆਫਟਰ ਆਲ ਤੁਸੀਂ ਇੰਡੀਪੈਂਡੈਂਟ ਜੇ, ਸਿਰਫ ਇੱਕ ਸਟੇਟ ਬਣ ਕੇ ਰਹਿ ਜਾਓਗੇ ਦੂਜੇ ਥਾਂ 'ਚ। ਸੋ ਮੇਰਾ ਨਹੀਂ ਖਿਆਲ ਇਹ ਚੀਜ਼ ਲਾਗੂ ਹੋ ਸਕੂਗੀ। ਹਾਂ, ਇੱਕ ਆਈਡੀਆ ਜ਼ਰੂਰ ਆ ਗਿਆ, ਕਿਸੇ ਦਿਨ ਨੂੰ ਇਹ ਚੀਜ਼ ਲਾਗੂ ਹੋ ਸਕਦੀ ਹੈ ਜੇ ਕੈਨੇਡੀਅਨਸ ਨੂੰ ਲੱਗੂਗਾ ਕਿ ਸਾਨੂੰ ਬਰਾਬਰੀ ਦਾ ਹਿੱਸਾ ਮਿਲੂਗਾ, ਅਸੀਂ ਬਰਾਬਰ ਦੇ ਹਿੱਸੇਦਾਰ ਹੋਵਾਂਗੇ। ਸੋ ਉਸ ਤਰ੍ਹਾਂ ਦੀ ਗੱਲ ਕਿਸੇ ਦਿਨ ਨੂੰ ਜ਼ਰੂਰ ਹੋ ਸਕਦੀ ਹੈ। ਸੋ ਜ਼ਾਹਿਰ ਹੈ ਕਿ ਵੱਡੇ ਪੱਧਰ ਤੇ ਦੁਨੀਆ 'ਚ ਚੇਂਜਸ ਆ ਰਹੀਆਂ ਵਾ, Canada ਅਮਰੀਕਾ 'ਚ ਵੀ ਚੇਂਜਸ ਆ ਰਹੀਆਂ ਵਾ, India 'ਚ ਵੀ ਚੇਂਜਸ ਆ ਰਹੀਆਂ ਵਾ, ਔਰ ਜਦੋਂ ਇਹ ਚੇਂਜਸ ਆਉਣਗੀਆਂ ਤੇ ਆਪਸੀ ਰਿਸ਼ਤਿਆਂ ਦੇ ਵਿੱਚ ਵੀ ਤਬਦੀਲੀ ਜ਼ਰੂਰ ਆਵੇਗੀ। ਬਾਕੀ ਮੇਰੇ ਖਿਆਲ ਇਸ ਵੇਲੇ Punjab ਦੇ ਲੋਕ ਜਿਹੜੇ ਨੇ, Punjab ਦੇ ਬੱਚੇ ਜਿਨ੍ਹਾਂ ਦੀ ਕੈਨੇਡੀਅਨ ਡ੍ਰੀਮ ਸੀ, ਉਹਨੂੰ ਸੈਟਬੈਕ ਜ਼ਰੂਰ ਲੱਗੀ ਆ, ਪਰ ਉਹਦੀ ਸੈਟਬੈਕ ਦਾ ਇੱਕੋ ਹੀ ਆਨਸਰ ਆ ਵੀ ਤੁਸੀਂ ਇੱਥੋਂ ਸਕਿੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰੋ। ਮੇਰਾ ਇਹ ਸਾਰੇ ਬੱਚਿਆਂ ਨੂੰ ਸੁਝਾਅ ਆ ਕਿ ਜਲਦਬਾਜ਼ੀ ਨਾ ਕਰਿਓ। ਹੁਣ ਅੱਗੇ ਦਸ ਪਲੱਸ ਟੂ ਕਰਕੇ ਬਾਹਰ ਜਾਣਾ ਚਾਹੁੰਦੇ ਸੀ, ਗ੍ਰੈਜੂਏਸ਼ਨ ਕਰੋ, ਪੋਸਟ ਗ੍ਰੈਜੂਏਸ਼ਨ ਕਰੋ, ਸਕਿੱਲ ਲਾਓ, ਮਹਾਰਤਾਂ ਲਾਓ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਔਰ ਫਿਰ ਉੱਥੇ ਜਾਓ। ਇਹ ਮੇਰੀ ਸਾਰੇ ਬੱਚਿਆਂ ਨੂੰ ਸਲਾਹ ਵਾ।